ਪਹਿਲ ਪੁਰੀਏ ਪੁੰਡਰਿਕ ਵਨਾ, ਤਾਂਚੇ ਖੰਸਾ ਸਗਲੇ ਜਨਾ, ਪਹਿਲ ਪੁਰਸ਼ਾ ਬਿਰਾ, ਅਥੋਨ ਪੁਰਸ਼ਾ ਦਮਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ, ਨਾਚੈ ਪਿੰਦੀ ਮੈਂ ਸਾਗਰਾ। ਇਹਦੇ ਅਖੀਰਲੀਆਂ ਤੁਕਾਂ ਨੇ। ਮਹਾਰਾਜ ਕਹਿੰਦੇ ਪਿੰਦੀ ਉਬਕਲੇ ਸੰਸਾਰਾ। ਪਿੰਦੀ ਦਾ ਲਫ਼ਜ਼ੀ ਅਰਥ ਹੁੰਦਾ ਜੀ ਖੂਹ ਦੀਆਂ ਟਿੰਡਾਂ। ਜਿਵੇਂ ਖੂਹ ਦੀ ਟਿੰਡ ਭਰ ਕੇ ਹੁੰਦੀ ਏ, ਖਾਲੀ ਹੋ ਜਾਏ ਫਿਰ ਭਰੀ ਚਲੀ ਜਾਏ। ਆ ਜਿੰਨੇ ਅਸੀਂ ਬੈਠੇ ਹਾਂ ਟਿੰਡਾਂ ਹੀ ਆ ਨਾ ਜੀ। ਹਾਂ, ਖੂਹ ਦੀਆਂ ਟਿੰਡਾਂ ਬਦਲਦੀਆਂ ਕੋਈ ਨਹੀਂ, ਪਾਣੀ ਬਦਲਦਾ ਰਹਿੰਦਾ। ਇੱਥੇ ਟਿੰਡ ਵੀ ਬਦਲ ਜਾਂਦੀ ਤੇ ਪਾਣੀ ਬਦਲ ਜਾਂਦਾ। ਜਦੋਂ ਚਲਾਣਾ ਕਰਨਾ ਇਹ ਟਿੰਡ ਨੇ ਬਦਲ ਜਾਣਾ, ਇਸ ਟਿੰਡ ਦੀ ਥਾਂ ਕਿਤੇ ਹੋਰ ਹੋਰ ਸਰੀਰ ਮਿਲ ਜਾਣਾ। ਸਤਿਗੁਰੂ ਬਚਨ ਕਰ ਰਿਹਾ, ਜਿਵੇਂ ਖੂਹ ਦੀ ਟਿੰਡ ਭਰ ਕੇ ਆਉਂਦੀ ਏ, ਖਾਲੀ ਹੋ ਜਾਂਦੀ ਏ, ਫਿਰ ਭਰ ਕੇ ਆਉਂਦੀ ਏ। ਭਗਤ ਜੀ ਕਹਿੰਦੇ ਨੇ ਵਾਹਿਗੁਰੂ ਜੀ ਖੂਹ ਦੀਆਂ ਟਿੰਡਾਂ ਦੀ ਤਰ੍ਹਾਂ ਇਸ ਗੇੜੇ 'ਚ ਪਏ ਸਾਂ, ਅੱਜ ਕਿਰਪਾ ਹੋ ਗਈ ਤੇਰੇ ਬੂਹੇ ਤੇ ਆ ਕੇ ਡਿੱਗ ਪਏ। ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮ ਚੇ ਦੁਆਰਾ। ਹੁਣ ਦੇਖੋ ਅੱਗੋਂ ਆਵਾਜ਼ ਆਉਂਦੀ, ਤੂੰ ਕੁਨ ਰੇ, ਕੌਣ ਹੈ ਤੂੰ ਬਈ? ਮੈਂ ਬਾਬਾ ਜੀ ਥੋੜੇ ਜਿਹੇ ਅਰਥ ਕਈ ਸਾਲ ਪਹਿਲਾਂ ਇੱਥੇ ਕਰਕੇ ਗਿਆ ਸੀ, ਅੱਜ ਮੈਂ ਦੁਬਾਰਾ ਕਰਨ ਲੱਗਾ। ਸੰਗਤ ਜੀ ਜਦੋਂ ਪਾਠ ਕਰਨੇ ਆ, ਤੂੰ ਕੁਨ ਰੇ, ਉੱਥੇ ਦੋ ਡੰਡੀਆਂ ਲੱਗੀਆਂ ਨੇ, ਅਧਿਆਇ ਸੈਂਟੈਂਸ ਪੂਰਾ ਹੋ ਗਿਆ, ਵਾਕ ਪੂਰਾ ਹੈ। ਹੁਣ ਇੱਥੇ ਵੀ ਤੂੰ ਕੁਨ ਰੇ, ਦੋ ਡੰਡੀਆਂ ਲਾ ਕੇ ਬਸ ਇੰਨੇ ਸ਼ਬਦ ਨੂੰ ਤੂੰ ਕੁਨ ਰੇ, ਤੂੰ ਕੁਨ ਰੇ ਤਿੰਨ ਕਹਿ ਕੇ ਅੱਗੇ ਡੰਡੀਆਂ ਲਾਤੀਆਂ। ਅਦਰ ਅਰਥ ਹੋ ਗਿਆ ਜੀ ਤੂੰ ਕੌਣ ਹੈ। ਅੱਗੇ ਮਹਾਰਾਜ ਕਹਿੰਦੇ ਆ ਮੈਂ ਜੀ। ਹਾਂ, ਇੱਥੇ ਧਿਆਨ ਦਿਆ ਜੇ, ਜਿਹੜਾ ਮੈਂ ਜੀ ਹੈ ਇਹ ਸੈਂਟੈਂਸ ਵੱਖਰਾ ਹੈ। ਮੈਂ ਜੀ ਕਹਿ ਕੇ ਸਤਿਗੁਰਾਂ ਨੇ ਫਿਰ ਡੰਡੀਆਂ ਲਾਤੀਆਂ। ਮੇਰੀ ਅਰਜ਼ ਸੁਣਿਓ, ਅਸੀਂ ਸਾਰੇ ਹੁਣ ਮੈਂ ਬੋਲਿਆ ਪਿੱਛੋਂ ਆਵਾਜ਼ ਹੈ ਮੈਂ ਜੀ ਨਾਮਾ, ਨਾਮਾ ਵੱਖਰਾ ਹੈ। ਨਾਮਾ ਅੱਖਰ ਸ਼ਬਦ ਜਿਹੜਾ ਹੈ ਉਹ ਦੋ ਡੰਡੀਆਂ ਵਿੱਚ ਹੈ। ਇਹਦਾ ਮਤਲਬ ਕਿ ਇਹਦੇ ਅਰਥ ਕੋਈ ਹੋਰ ਡੂੰਘੇ ਆ। ਅਰਥ ਇਹ ਕੀਤੇ ਜਾਂਦੇ ਆ ਜੀ ਕਿ ਪਰਮੇਸ਼ਵਰ ਜੀ ਪੁੱਛ ਰਹੇ ਨੇ ਤੂੰ ਕੁਨ ਰੇ, ਤੂੰ ਕੌਣ ਹੈ, ਤੇ ਭਗਤ ਜੀ ਕਹਿ ਰਹੇ ਨੇ ਮੈਂ ਜੀ ਨਾਮਾ। ਮੇਰੇ ਮਨ ਚ ਆਉਂਦਾ ਜੇ ਮੈਂ ਜੀ ਨਾਮਾ ਇਕੱਠਾ ਹੁੰਦਾ ਤੇ ਨਾਮਾ ਵੱਖਰਾ ਕਿਉਂ ਲਿਖ ਦਿੱਤਾ? ਮੈਂ ਜੀ ਵੱਖਰਾ ਹੈ, ਨਾਮਾ ਵੱਖਰਾ ਹੈ। ਕਿ ਬਹੁਤ ਰੰਗ ਰਤੜੀ ਰੂਹ ਨੇ ਅਰਥ ਕੀਤੇ ਸਨ। ਉਹ ਕਹਿੰਦੇ ਨੇ ਭਾਈ ਸਾਹਿਬ ਜੀ ਅਰਥ ਇਉਂ ਕਰਕੇ ਦੇਖੋ ਖਾਂ ਕਿ ਇੱਕ ਬੱਚਾ ਡਿਊਟੀ ਚੋਂ ਘਰ ਆ ਰਿਹਾ, ਬਜ਼ੁਰਗ ਬੈਠੇ ਨੇ ਤੇ ਪੁੱਛਦੇ ਪਏ ਨੇ ਜੀ ਕੌਣ ਹੈ ਬਈ ਤੂੰ, ਕਿਹੜਾ ਵੀ ਅੰਦਰ ਆਇਆ? ਅੱਗੋਂ ਕਹਿੰਦਾ ਬਾਪੂ ਜੀ ਮੈਂ ਹਾਂ, ਮੈਂ ਹਾਂ। ਤੇ ਬਾਪੂ ਆਵਾਜ਼ ਪਛਾਣਦੇ ਨੇ, ਕਹਿੰਦੇ ਅੱਛਾ ਫਲਾਣਾ ਸਿੰਘ ਆ ਗਿਆ। ਕਹਿੰਦਾ ਹਾਂ ਜੀ ਮੈਂ ਹੀ ਆਇਆ ਵਾਂ। ਧਿਆਨ ਨਾਲ ਸੁਣਿਓ ਅਰਥ, ਤੂੰ ਕੁਨ ਰੇ, ਤੂੰ ਕੌਣ ਹੈ? ਭਗਤ ਜੀ ਬੋਲੇ ਮੈਂ ਜੀ ਮੈਂ ਹਾਂ। ਤੇ ਵਾਹਿਗੁਰੂ ਜੀ ਬੋਲ ਕੇ ਕਹਿੰਦੇ ਨਾਮਾ, ਕਹਿੰਦੇ ਹੋ ਜੀ ਹਾਂ ਮੈਂ ਹੀ ਹਾਂ, ਮੈਂ ਨਾਮਦੇਵ ਹਾਂ। ਵਾਹ ਵਾਹ, ਕਮਾਲ ਕਰ ਦਿੱਤੀ ਸੀ। ਮੈਂ ਕਹਿੰਦਾ ਏਡੀਆਂ ਸਿੱਧੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਕਰਦੇ ਆ। ਜਿਹੜਾ ਰੌਲਾ ਪਾਉਂਦੇ ਆ ਰੱਬ ਹੈ ਨਹੀਂ ਕੁਦਰਤ ਹੈ, ਉਹ ਪਿਆਰੇ ਇੱਥੇ ਤੇ ਰੱਬ ਨਾਲ ਰੱਬ ਜਦ ਜਦੋਂ ਭਗਤ ਬੱਚਾ ਬਣ ਕੇ, ਜਿਵੇਂ ਬੱਚਾ ਜਿਹੜੀ ਵਤਸ ਭਗਤੀ ਬਹੁਤ ਵੱਡੀ ਹੈ ਜੀ।
ਤੁਸੀਂ ਕਦੇ ਦੇਖਿਓ, ਜਦੋਂ ਬੱਚਾ ਜਿੱਦ ਕਰਦਾ ਹੈ ਨਾ, ਉਹ ਰੋਂਦਾ ਹੈ, ਅਸੀਂ ਹੱਸਨੇ ਆ। ਉਹ ਕਈ ਵਾਰੀ ਕਹਿੰਦਾ ਨਾ, ਆਹ ਚੀਜ਼ ਮੈਨੂੰ ਲੈ ਦਿਓ, ਅਸੀਂ ਹੱਸੀ ਜਾਂਦੇ ਆ। ਭਗਤ ਨਾਮਦੇਵ ਕਹਿੰਦੇ, ਮੈਂ ਦਰਸ਼ਨ ਕਰਨੇ ਨੇ, ਬੱਚੇ ਦੀ ਤਰ੍ਹਾਂ ਜਿੱਦ, ਮੈਂ ਕਰਨੇ ਨੇ, ਪ੍ਰਤੱਖ ਕਰਨੇ ਨੇ, ਤੁਸੀਂ ਆਹ ਭੋਗ ਲਾਓ। ਤੇ ਰੱਬ ਜੀ ਵੇਖ ਕੇ ਹੱਸ ਪਏ। ਤੇ ਭਗਤ ਜੀ ਕਹਿੰਦੇ ਨੇ, ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਰਾਇਣ ਹੱਸੈ।